ਪਹਾੜਾਂ 'ਚ ਹੋ ਰਹੀ ਤੇਜ਼ ਬਰਸਾਤ ਅਤੇ ਲਗਾਤਾਰ ਫਟ ਰਹੇ ਬੱਦਲਾਂ ਦੀ ਵਜ੍ਹਾ ਨਾਲ ਨਹਿਰਾਂ ਅਤੇ ਨਾਲੇ ਪੂਰੀ ਤਰ੍ਹਾਂ ਦੇ ਨਾਲ ਉਫਾਨ ਤੇ ਹਨ ਅਤੇ ਇਹਨਾਂ ਦਾ ਅਸਰ ਸਿੱਧੇ ਤੌਰ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਰੇਲਵੇ ਵਿਭਾਗ ਵੀ ਇਸ ਚਪੇਟ ਦੇ ਵਿੱਚ ਆਂਦਾ ਹੋਇਆ ਦਿਖਾਈ ਦੇ ਰਿਹਾ ਹੈ। ਗੱਲ ਕਰੀਏ ਜ਼ਿਲ੍ਹਾ ਪਠਾਨਕੋਟ ਦੀ ਤਾਂ ਇੱਥੇ ਚੱਕੀ ਰੇਲਵੇ ਪੁਲ ਚੱਕੀ ਦਰਿਆ ਦੀ ਮਾਰ ਹੇਠਾਂ ਆਇਆ ਹੋਇਆ ਹੈ ਅਤੇ ਚੱਕੀ ਦਰਿਆ ਦੀ ਵਜ੍ਹਾ ਨਾਲ ਪੁਲ ਦੇ ਹੇਠਲਾ ਜ਼ਿਆਦਾਤਰ ਹਿੱਸਾ ਚੱਕੀ ਦੇ ਵਿੱਚ ਰੁੜ ਚੁੱਕਿਆ ਹੈ, ਜਿਸ ਵਜ੍ਹਾ ਨਾਲ ਪੁਲ ਰੁੜਨ ਦਾ ਖਤਰਾ ਬਣਿਆ ਹੋਇਆ ਹੈ। ਇਸ ਨੂੰ ਵੇਖਦੇ ਹੋਏ ਰੇਲਵੇ ਪ੍ਰਸ਼ਾਸਨ ਦੇ ਵੱਲੋਂ ਇਸ ਪੁਲ ਨੂੰ ਬੰਦ ਕਰ ਦਿੱਤਾ ਗਿਆ ਤੇ ਇਸੇ ਪੁਲ ਰਾਹੀਂ ਜਲੰਧਰ ਜਾਂ ਦਿੱਲੀ ਜਾਣ ਵਾਲੀਆਂ ਟ੍ਰੇਨਾਂ ਦਾ ਰੂਟ ਡਿਵਰਟ ਕਰ ਅੰਮ੍ਰਿਤਸਰ ਵੱਲੋਂ ਭੇਜੀਆਂ ਜਾ ਰਹੀਆਂ ਨੇ। Star News Punjabi Tv ਦੇ ਲਈ ਕਮਲ ਰੰਧਾਵਾ ਦੀ ਰਿਪੋਰਟ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਓਮ ਪ੍ਰਕਾਸ਼ ਸਲਾਰੀਆ ਜੀ।
ਕੀ ਕਹਿਣਾ ਰੇਲਵੇ ਪੁਲ ਬਾਰੇ?
ਦੇਖੋ, ਪੁਲ ਦਾ ਇਸ ਤਰ੍ਹਾਂ ਹੈ ਕਿ ਅਹ, ਰੇਲਵੇ ਦੇ ਅਧਿਕਾਰੀ ਵੀ ਜਿੱਥੇ ਪਹੁੰਚੇ ਨੇ, ਦਿੱਲੀ ਤੋਂ ਵੀ ਪਹੁੰਚੇ ਨੇ, ਪਠਾਨਕੋਟ ਤੋਂ ਵੀ ਇੱਥੇ ਹੈਗੇ ਨੇ, ਉਹਨਾਂ ਦੀ ਪੈਣੀ ਨਜ਼ਰ ਹੈ ਇਹਦੇ ਉੱਤੇ। ਸਾਡਾ ਜਿਹੜਾ ਕੰਮ ਹੈਗਾ ਉਹ ਹੈਗਾ ਪਾਣੀ ਨੂੰ ਦੇਖਣਾ, ਪਾਣੀ ਨੂੰ ਦੇਖ ਕੇ ਤੇ ਉਹਦੀ ਰਿਪੋਰਟ ਬਣਾ ਕੇ ਆਪਣੇ ਅਫਸਰ ਸਾਹਿਬਾਨ ਨੂੰ ਭੇਜਣਾ। ਅਸੀਂ ਉਹ ਹਰ ਅੱਧੇ ਘੰਟੇ ਬਾਅਦ ਜਿਹੜੀ ਹੈ ਰਿਪੋਰਟ ਬਣਾ ਕੇ ਭੇਜਦੇ ਪਏ ਹਾਂ। ਅੱਗੋਂ ਸਾਡੇ ਅਫਸਰ ਜਿਹੜੇ ਆ ਉਹ ਚੰਡੀਗੜ੍ਹ ਨੂੰ ਜੋ ਵੀ ਰਿਪੋਰਟ ਬਣਾ ਕੇ ਭੇਜਦੇ ਨੇ। ਤੇ ਕੁੱਲ ਮਿਲਾ ਕੇ ਪਹਾੜਾਂ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਹੈ, ਇਹ ਪਾਣੀ ਦਾ ਜਿਹੜਾ ਜਲ ਸਤਰ ਹੈ ਇਹ ਉਹਦੇ ਕਰਕੇ ਵੱਧਦਾ ਪਿਆ। ਇਸ ਅਹ, ਆਪਣੇ ਨਹਿਰ ਦੇ ਵਿੱਚ ਜਾਂ ਇਸ ਚੱਕੀ ਦੇ ਵਿੱਚ ਕੋਈ ਪਾਣੀ ਉੱਪਰੋਂ ਨਹੀਂ ਛੱਡਦਾ। ਜਿਸ ਤਰ੍ਹਾਂ ਇੱਕ ਭਾਈ ਸਾਹਿਬ ਨੇ ਸਵਾਲ ਕੀਤਾ ਸੀਗਾ, ਇਹ ਪਾਣੀ ਕੁਦਰਤੀ ਹੈ, ਬਾਰਿਸ਼ ਦਾ ਪਾਣੀ ਹੈ। ਜਦੋਂ ਬਾਰਿਸ਼ ਰੁਕ ਗਈ, ਪਾਣੀ ਰੁਕ ਜਾਣਾ। ਜਦੋਂ ਬਾਰਿਸ਼ ਪਹਾੜਾਂ 'ਚ ਜ਼ਿਆਦਾ ਹੋਏਗੀ, ਪਾਣੀ ਦਾ ਸਤਰ ਜਿਹੜਾ ਵੱਧ ਜਾਣਾ।
ਸਰ, ਇਸ ਵੇਲੇ ਅਹ, ਜਿਹੜਾ ਪੁਲ ਦੇ ਨਾਲ ਕੀ ਹਾਲਾਤ ਨੇ?
ਦੇਖੋ, ਪੁਲ ਤੁਹਾਡੇ ਸਾਹਮਣੇ ਹੀ ਹੈ। ਤੁਹਾਨੂੰ ਦੱਸਿਆ ਕਿ ਇੱਥੇ ਰੇਲਵੇ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਹੈ ਤਾਂ ਮਤਲਬ ਕਾਫੀ ਖਤਰੇ ਦੇ ਨਿਸ਼ਾਨ ਤੇ ਹੀ ਸਾਰਾ ਕੁਝ।
ਤੇ ਟ੍ਰੇਨਾਂ ਜਿਹੜੀਆਂ ਆ?
ਟ੍ਰੇਨ ਜਿਹੜੀ ਹੈ, ਅੱਜ ਸਾਨੂੰ ਇਹ ਪਤਾ ਚੱਲਿਆ ਕਿ ਉਹ ਜਿਹੜਾ ਪੁਰਾਣਾ ਪੁਲ ਹੈ, ਇਹਦੇ ਉੱਤੋਂ ਆਵਾਜਾਈ ਬੰਦ ਕੀਤੀ ਹੈ ਤੇ ਆਪਣੇ ਅਧਿਕਾਰੀਆਂ ਨੇ। ਪਰਲੇ ਤੋਂ ਜਿਹੜੀ ਟ੍ਰੇਨ ਹੈ ਉਹ ਜਾ ਰਹੀ ਹੈ ਸਲੋ ਸਪੀਡ ਨਾਲ। ਬਾਕੀ ਇਹਦੇ ਬਾਰੇ ਜ਼ਿਆਦਾ ਜਿਹੜੀ ਹੈ ਉਹ ਤਾਂ ਚਲੋ ਰੇਲਵੇ ਦੇ ਅਧਿਕਾਰੀ ਦੱਸ ਸਕਦੇ ਨੇ ਕਿ ਉਹਨਾਂ ਦੇ ਕੀ ਹੈਗਾ, ਕਿਸ ਤਰ੍ਹਾਂ ਉਹਨਾਂ ਨੇ ਕਰਨਾ। ਸਾਡਾ ਪਾਣੀ ਦਾ ਕੰਮ ਹੈ, ਅਸੀਂ ਪਾਣੀ ਦੀ ਰਿਪੋਰਟ ਜਿਹੜੀ ਹੈ ਉਹ ਟਾਈਮ ਟੂ ਟਾਈਮ ਜਿਹੜੀ ਹੈ ਉਹ ਦੇ ਰਹੇ ਹਾਂ।